Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਪੰਜਾਬ ਦੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਦੇ ਹਾਂ। ਤੇ ਜਿੱਥੇ ਤੱਕ ਸਵਾਲ ਹੈ ਸਾਡੇ ਇਹ ਨੌਂ ਵਜੇ ਵਾਲੀ ਕਲਾਸ ਦਾ, ਇਹਦੇ ਵਿੱਚ ਅਸੀਂ ਪੰਜਾਬੀ ਦੀ ਤਿਆਰੀ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਚਾਹੇ ਤੁਸੀਂ MASTER CADRE ਦੀ, LECTURER ਦੀ, U G C ਦੀ, T G T ਦੀ, D S S S B ਦੀ ਕਿਸੇ ਦੀ ਵੀ ਤਿਆਰੀ ਕਰ ਰਹੇ ਹੋ, E T T ਦੀ ਤਿਆਰੀ ਕਰ ਰਹੇ ਹੋ ਜਿਹਦਾ ਖਾਸ ਤੌਰ ਦੇ ਉੱਪਰ ਤਿੰਨ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਪੇਪਰ ਹੋਣਾ ਹੈ, ਜਾਂ ਫਿਰ ਕਿਸੇ ਵੀ ਪੇਪਰ ਦੇ ਵਿੱਚ ਪੇਪਰ A ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਵਾਲਾ ਸੈਸ਼ਨ ਔਰ ਇਹ ਵਾਲਾ ਜਿਹੜਾ ਚੈਨਲ ਹੈ ਉਹ ਤੁਹਾਡੇ ਲਈ ਹੈ, ਠੀਕ ਹੈ? ਤਾਂ ਤੁਸੀਂ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਗਰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੌਬ ਲੈਣੀ ਹੈ ਤਾਂ। ਪੰਜਾਬੀ ਤੋਂ ਬਿਨਾਂ ਤੁਹਾਨੂੰ ਪੋਲੀਟੀਕਲ ਸਾਇੰਸ ਐਂਡ ਹਿਸਟਰੀ ਦੀਆਂ ਵੀ ਕਲਾਸਿਸ ਇਹਦੇ ਵਿੱਚ ਮਿਲ ਜਾਣਗੀਆਂ ਡੈਮੋ ਦੇ ਤੌਰ ਦੇ ਉੱਪਰ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੈਸੇ ਇੱਕ ਜੂਨ ਤੋਂ ਅਸੀਂ ਇੱਕ ਹਿਸਟਰੀ ਦਾ ਵੀ ਇਹਦੇ ਵਿੱਚ ਜਿਹੜਾ ਸੈਸ਼ਨ ਹੈ ਸਟਾਰਟ ਕਰਨ ਜਾ ਰਹੇ ਹਾਂ, ਤਾਂ ਜਿਹੜੇ ਵੀ ਵਿਦਿਆਰਥੀ ਤੁਹਾਡੇ ਵਿੱਚੋਂ ਐਸਐਸਟੀ, ਪੋਲੀਟੀਕਲ ਸਾਇੰਸ ਕਿਸੇ ਦੇ ਨਾਲ ਵੀ ਜੁੜੇ ਹੋਏ ਨੇ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ, ਠੀਕ ਹੈ? ਓਕੇ, ਤੇ ਕੋਈ ਪਤਾ ਨਹੀਂ ਅਗਰ ਆਪਾਂ ਨੂੰ ਲੱਗਿਆ ਕਿ ਉਹਦੇ ਵਿੱਚ ਰਿਸਪੌਂਸ ਅੱਛਾ ਆ ਰਿਹਾ ਹੈ ਤਾਂ ਹੋ ਸਕਦਾ ਹੈ ਕਿ ਫਿਰ ਆਪਾਂ ਜਿਓਗ੍ਰਾਫੀ ਦੀਆਂ ਕਲਾਸਿਸ ਵੀ ਅੱਗੋਂ ਸਟਾਰਟ ਕਰ ਦਈਏ। ਯਾਨੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਲਾਈਨ ਅਪ ਕੀਤੀਆਂ ਹੋਈਆਂ ਆ, ਡਿਪੈਂਡ ਕਰੇਗਾ ਕਿ ਕਿਹੜੀ ਸਾਈਡ ਵੱਲ ਨੂੰ ਆਪਾਂ ਜਾਣਾ ਹੈ, ਠੀਕ ਹੈ ਜੀ? ਓਕੇ, ਤਾਂ ਜਿਹੜੇ ਵੀ ਵਿਦਿਆਰਥੀ ਪਹਿਲੀ ਵਾਰੀ ਸੈਸ਼ਨ ਦੇਖ ਰਹੇ ਹੈ ਉਹ ਰਾਤ ਨੂੰ ਨੌਂ ਵਜੇ ਡੇਲੀ ਲਾਈਵ ਨੂੰ ਜੁਆਇਨ ਕਰ ਸਕਦੇ ਨੇ। ਅਗਰ ਤੁਹਾਡਾ ਹਾਲ ਫਿਲਹਾਲ 'ਚ ਕੋਈ ਵੀ ਪੇਪਰ ਹੈਗਾ, ਖਾਸ ਕਰਕੇ ਤੁਹਾਨੂੰ ਪਤਾ ਹੈ U G C ਦਾ ਪੇਪਰ ਹੋਣ ਵਾਲਾ ਹੈ, ਰਾਈਟ? ਤਾਂ ਉਹਨਾਂ ਬੱਚਿਆਂ ਦੇ ਲਈ ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆਪਾਂ ਇਹ ਮੌਕ ਟੈਸਟ ਦੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਜਿਸ ਦੇ ਵਿੱਚ ਅਸੀਂ ਕਰੀਬਨ ਕਰੀਬਨ ਸਾਢੇ ਛੇ ਸੌ ਪ੍ਰਸ਼ਨ ਕਰਾਂਗੇ ਜੋ ਪੰਜਾਬੀ ਸੱਭਿਆਚਾਰ ਦੇ ਨਾਲ ਨਾਲ ਦੇ ਨਾਲ ਪੰਜਾਬੀ ਲੋਕਧਾਰਾ ਦੇ ਨਾਲ ਜੁੜੇ ਹੋਣਗੇ, ਠੀਕ ਹੈ? ਤੇ ਇਹਨਾਂ ਦੇ ਵਿੱਚੋਂ ਕਾਫੀ ਸਾਰੇ ਪ੍ਰਸ਼ਨ ਤੁਹਾਨੂੰ ਪਿਛਲੇ ਸਾਲਾਂ ਦੇ ਵਿੱਚ ਆਏ ਹੋਏ ਦਿਖ ਵੀ ਜਾਣਗੇ ਤੇ ਕਾਫੀ ਸਾਰੇ ਜਿਹੜੇ ਪ੍ਰਸ਼ਨ ਨੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਮਿਲਣਗੇ। ਇਸ ਕਰਕੇ ਇਹ ਵਾਲੇ ਸੈਸ਼ਨ ਤੁਸੀਂ ਕਿਸੇ ਵੀ ਹਾਲਤ ਵਿੱਚ ਮਿਸ ਨਾ ਕਰਨਾ, ਖਾਸ ਕਰਕੇ ਜਿਹੜੇ ਸਾਨੂੰ ਪਤਾ ਹੀ ਹੈ ਕਿ D S S B, T G T, E T T and U G C ਇਹ ਵਾਲੇ ਪੇਪਰ ਤਾਂ ਫੋਰ ਸ਼ੋਰ ਆਉਣ ਵਾਲੇ ਆ, ਹੈ ਨਾ? ਤਾਂ ਉਹ ਵਾਲੇ ਸਾਰੇ ਵਿਦਿਆਰਥੀ ਜ਼ਰੂਰ ਇਸ ਸੈਸ਼ਨ ਨੂੰ ਕੰਟੀਨਿਊਸਲੀ ਦੇਖਿਆ ਕਰੋ, ਓਕੇ? ਆਲਰਾਈਟ, ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਇਹਨਾਂ ਸਾਰੇ ਹੀ ਵਿੱਚੋਂ ਕਿਸੇ ਵੀ ਤਰੀਕੇ ਦੇ ਨਾਲ ਥਿਊਰੀ ਬੈਚ ਲੈਣਾ ਚਾਹੁੰਦਾ ਹੈ, ਪੰਜਾਬੀ ਦਾ, ਪੋਲੀਟੀਕਲ ਸਾਇੰਸ ਦਾ, ਐਸਐਸਟੀ ਦਾ, ਤਾਂ ਤੁਸੀਂ ਇਸ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਨੰਬਰ ਹੈਗਾ six two eight zero four nine two five six two, ਠੀਕ ਜੀ? ਐਂਡ ਇਹਦੇ ਉੱਪਰ ਤੁਸੀਂ WhatsApp ਦੇ ਨਾਲ ਵੀ ਆਪਣੀ ਕੁਐਰੀ ਭੇਜ ਸਕਦੇ ਹੋ, ਬਟ ਓਨਲੀ ਰਿਗਾਰਡਿੰਗ ਰਜਿਸਟ੍ਰੇਸ਼ਨ, ਠੀਕ ਹੈ? ਸਿਰਫ ਰਜਿਸਟ੍ਰੇਸ਼ਨ ਦੇ ਨਾਲ ਰਿਗਾਰਡਿੰਗ ਜਿਹੜੀਆਂ ਵੀ ਤੁਹਾਡੀਆਂ ਕੁਐਰੀਜ਼ ਹੋਣਗੀਆਂ ਉਹਨਾਂ ਦੇ ਆਨਸਰ ਇੱਥੇ ਮਿਲਣਗੇ।
ਐਂਡ ਫਰਦਰ ਅਪਡੇਟ ਅਗਰ ਤੁਸੀਂ YouTube ਦੀਆਂ ਲੈਣੀਆਂ, ਜਿਹੜੀਆਂ ਸਾਡੀਆਂ ਬਿਲਕੁਲ ਫ੍ਰੀ ਦੇ ਵਿੱਚ ਕਲਾਸਿਸ ਹੁੰਦੀਆਂ, ਤਾਂ ਉਹਦੇ ਲਈ ਪਲੀਜ਼ ਤੁਸੀਂ ਟੈਲੀਗ੍ਰਾਮ ਗਰੁੱਪ ਜ਼ਰੂਰ ਜੁਆਇਨ ਕਰ ਲੈਣਾ। ਉਹ ਤੁਹਾਡੇ ਲਈ ਬਹੁਤ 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 ਜ਼ਰੂਰੀ ਹੈ, ਕਿਉਂਕਿ ਉੱਥੇ ਆਪਾਂ ਸਾਰੇ ਦੇ ਸਾਰੇ ਸੈਸ਼ਨਸ ਦੇ ਲਿੰਕ ਵਗੈਰਾ ਸ਼ੇਅਰ ਕਰਦੇ ਹਾਂ। ਓਕੇ, ਚਲੋ ਅੱਜ ਦਾ ਸੈਸ਼ਨ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਦੇਖਦੇ ਹਾਂ ਜੀ। ਪੂਰਨ ਦੇ ਚਰਨ ਪੈਣ ਨਾਲ ਸੁੱਤਾ ਬਾਗ ਹਰਾ ਹੋ ਗਿਆ, ਇਹ ਇੱਕ ਕਥਾਨਕ ਹੈ। ਤੁਸੀਂ ਦੱਸਣਾ ਹੈ ਕਿ ਕਥਾਨਕ ਦੀ ਕਿਹੜੀ ਕਿਸਮ ਹੈ। ਠੀਕ ਹੈ ਜੀ, ਘਟਨਾ ਪਰਕ, ਵਿਚਾਰ ਪਰਕ, ਵਸਤੂ ਪਰਕ ਜਾਂ ਪਾਤਰ ਪਰਕ। ਉੱਤਰ ਕਰੋ ਜੀ ਪਹਿਲੇ ਪ੍ਰਸ਼ਨ ਦੇ ਲਈ। ਹਾਂਜੀ ਜੀ, ਹਾਂਜੀ, ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਹੁਣ ਕੁਐਸਚਨ ਆਨਸਰ, ਬਸ that's it, ਹੋਰ ਕੋਈ ਵੀ ਗੱਲ ਨਹੀਂ ਕਰਾਂਗੇ ਆਪਾਂ। ਅਗਰ ਕਿਸੇ ਵੀ ਵਿਦਿਆਰਥੀ ਨੇ ਡਿਟੇਲ ਲੈਕਚਰਸ ਦੇਖਣੇ ਆ ਤਾਂ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਲੈਣਾ। ਉਹਦੇ 'ਚ ਆਧੁਨਿਕ ਕਾਵਿ ਦੀ ਅਲੱਗ ਤੋਂ ਪਲੇਲਿਸਟ ਹੈ, ਗੁਰਮਤਿ ਕਾਵਿ ਦੀ ਅਲੱਗ ਤੋਂ ਹੈ, ਸੂਫੀ ਕਾਵਿ ਦੀ ਅਲੱਗ ਤੋਂ ਹੈ, ਇਸ ਤਰ੍ਹਾਂ ਹੈਗੇ ਨੇ। ਠੀਕ ਹੈ, ਓਕੇ। ਤਾਂ ਪਹਿਲੇ ਦੇ ਲਈ ਤੁਹਾਡਾ ਆਨਸਰ ਆ ਰਿਹਾ ਵੈ ਏ, ਬਟ ਨਹੀਂ, ਇਹ ਘਟਨਾ ਪਰਕ ਨਹੀਂ ਹੋਣਾ, ਇਹ ਤਾਂ ਜੀ ਪਾਤਰ ਪਰਕ ਹੈ। ਠੀਕ ਹੈ ਜੀ, ਪੂਰਨ ਦੇ ਚਰਨ ਪੈਣ ਨਾਲ, ਓਕੇ, ਪਾਤਰ ਪਰਕ ਆਏਗਾ, ਯਾਨੀ ਇਸ ਦਾ ਉੱਤਰ ਆਣਾ ਆ ਡੀ, ਚੌਥਾ। ਵੈਰੀ ਗੁੱਡ ਬਲਕਾਰ ਜੀ, ਬਿਲਕੁਲ ਸਹੀ ਉੱਤਰ ਦਿੱਤਾ, ਬਲਕਰਨ ਜੀ ਸੌਰੀ। ਅੱਗੇ ਦੇਖੋ ਕੁਐਸਚਨ ਨੰਬਰ ਦੋ, ਔਰ ਜਲਦੀ ਤੋਂ ਜਲਦੀ ਸੈਸ਼ਨ ਨੂੰ ਸ਼ੇਅਰ ਕਰ ਦਿਓ ਆਪਣੀ ਫਰੈਂਡਸ ਐਂਡ ਫੈਮਿਲੀ ਦੇ ਵਿੱਚ, ਠੀਕ, ਜਿਹੜੇ ਵੀ ਸਟੱਡੀ ਕਰਦੇ ਆ ਪੰਜਾਬ ਦੇ ਪੇਪਰਾਂ ਦੀ। ਓਕੇ, ਹੁਣ ਤੁਹਾਨੂੰ ਥੱਲੇ ਚਾਰ ਕਥਨ ਦਿੱਤੇ ਹੈ, ਸਹੀ ਕਥਨ ਚੁਣੋ। ਰੂੜ ਕਥਾ ਅਤੇ ਕਥਾਨਕ ਰੂੜੀ, ਇਹਨਾਂ ਦੋਨਾਂ ਦੀ ਪ੍ਰਕਿਰਤੀ ਇੱਕੋ ਵਰਗੀ ਹੁੰਦੀ ਹੈ। ਕਥਾਨਕ ਰੂੜੀਆਂ ਦੀ ਗਿਣਤੀ ਸੀਮਿਤ ਹੁੰਦੀ ਹੈ। ਰੂੜ ਕਥਾ ਦਾ ਜਨਮ ਇੱਕ ਜਾਂ ਵੱਧ ਕਥਾਨਕ ਰੂੜੀਆਂ ਦੇ ਸੰਯੋਗ ਨਾਲ ਹੁੰਦਾ ਹੈ। ਰੂੜ ਕਥਾਵਾਂ ਦੀ ਗਿਣਤੀ ਸੀਮਿਤ ਹੁੰਦੀ ਹੈ। ਇਹਦੇ 'ਚ ਤੁਸੀਂ ਕਿਹੜਾ ਆਨਸਰ ਲਗਾਓਗੇ ਦੂਸਰੇ ਪ੍ਰਸ਼ਨ ਦੇ ਲਈ? ਐਂਡ ਪਲੀਜ਼ ਕੁਐਸਚਨ the number ਜ਼ਰੂਰ ਪਾਉਂਦੇ ਜਾਣਾ ਹੈ। ਓਕੇ, ਹਾਂਜੀ ਜੀ, ਉੱਤਰ ਕਰੋ ਕੀ ਹੋਏਗਾ। ਇਹ ਐਕਚੁਅਲੀ ਅੱਜ ਦੇ ਜਿਹੜਾ ਟੌਪਿਕ ਹੈ ਨਾ, ਇਹਦੇ ਵਿੱਚ ਆਪਾਂ ਪੰਜਾਬੀ ਦੇ ਲੋਕ ਸਾਹਿਤ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ। ਠੀਕ ਹੈ, ਓਕੇ, ਤਾਂ ਦੂਸਰੇ ਦੇ ਲਈ ਤੁਹਾਡਾ ਆਨਸਰ ਆਇਆ ਵਾ ਸੀ, ਬਟ ਇਸ ਦਾ ਉੱਤਰ ਕੀ ਹੋਏਗਾ? ਬੀ, ਯਾਨੀ ਕਿ ਕਥਾਨਕ ਰੂੜੀਆਂ ਦੀ ਗਿਣਤੀ ਸੀਮਿਤ ਹੁੰਦੀ ਹੈ। ਠੀਕ ਹੈ ਜੀ, ਜਿਹੜੇ ਵੀ ਆਨਸਰ ਬੀ ਕਰਨਗੇ ਉਹਨਾਂ ਦਾ ਆਨਸਰ ਸਹੀ ਹੈ। ਵੱਡਾ ਆਨਸਰ ਦਾ ਮਤਲਬ ਇਹ ਨਹੀਂ ਬੱਚਾ ਕਿ ਉਹ ਠੀਕ ਹੀ ਹੋਊਗਾ। ਓਕੇ, ਚਲੋ ਤੀਸਰਾ ਪ੍ਰਸ਼ਨ ਦੇਖੋ ਫਟਾਫਟ। ਪੰਜਾਬੀ ਕਥਾਨਕ ਰੂੜੀਆਂ ਉੱਪਰ ਜ਼ਿਆਦਾ ਪ੍ਰਭਾਵ ਕਿਹੜੇ ਦੇਸ਼ ਦੀ ਸੰਸਕ੍ਰਿਤੀ ਦਾ ਹੈ? ਯੂਨਾਨ, ਮਿਸਰ, ਚੀਨ, ਅਫਰੀਕਾ। ਜੀ, ਪੰਜਾਬੀ ਕਥਾਨਕ ਰੂੜੀਆਂ ਤੇ ਕਿਹੜੇ ਦੇਸ਼ ਦੀ ਸੰਸਕ੍ਰਿਤੀ ਦਾ ਪ੍ਰਭਾਵ ਦਿਖਾਈ ਦਿੰਦਾ ਹੈ? ਇਹ ਵਾਲਾ ਪ੍ਰਸ਼ਨ ਬਹੁਤ ਵਾਰ ਆਇਆ ਹੋਇਆ ਹੈ ਔਰ ਇਹ ਇੰਪੋਰਟੈਂਟ ਵੀ ਬਹੁਤ ਜ਼ਿਆਦਾ ਹੈ। ਤੀਸਰਾ ਕੁਐਸਚਨ, ਜਿਹੜੇ ਕੁਝ ਜ਼ਿਆਦਾ ਇੰਪੋਰਟੈਂਟ ਹੋਣਗੇ ਮੈਂ ਦੱਸਦੀ ਰਹੂੰਗੀ, ਅਦਰਵਾਈਜ਼ ਇਹ ਸਾਰੇ ਹੀ ਆਪਾਂ ਵੈਰੀ ਇੰਪੋਰਟੈਂਟ ਕੁਐਸਚਨਸ ਦੀ ਸੀਰੀਜ਼ ਹੈ ਜਿਹੜੀ ਆਪਾਂ ਸਟਾਰਟ ਕੀਤੀ ਹੋਈ ਹੈ, ਰਾਈਟ? ਓਕੇ, ਤੀਸਰੇ ਦੇ ਲਈ ਏ, ਵੈਰੀ ਵੈਰੀ ਗੁੱਡ। ਇਸ ਦਾ ਉੱਤਰ ਹੋਏਗਾ ਯੂਨਾਨ, ਬਿਲਕੁਲ ਸਹੀ ਉੱਤਰ ਹੈ ਜੀ ਏ।
ਅੱਗੇ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ ਚੌਥਾ, ਪੰਜਾਬੀ ਲੋਕ ਸਾਹਿਤ ਵਿੱਚ ਕਥਾਨਕ ਰੂੜੀਆਂ ਸਭ ਤੋਂ ਜ਼ਿਆਦਾ ਕਿਹਨਾਂ ਗ੍ਰੰਥਾਂ ਵਿੱਚੋਂ ਲਈਆਂ ਗਈਆਂ? ਇਹ ਅਨਦਰ ਇੰਪੋਰਟੈਂਟ ਕੁਐਸਚਨ। ਹਿੰਦੂ ਧਰਮ ਗ੍ਰੰਥਾਂ ਵਿੱਚੋਂ, ਮੁਸਲਿਮ ਧਰਮ ਗ੍ਰੰਥਾਂ ਵਿੱਚੋਂ, ਈਸਾਈ ਧਰਮ ਗ੍ਰੰਥਾਂ ਵਿੱਚੋਂ, ਬੋਧੀ ਧਰਮ ਗ੍ਰੰਥਾਂ ਵਿੱਚੋਂ। ਹਾਂਜੀ, ਕੀ ਉੱਤਰ ਆਏਗਾ? ਕਿੱਥੋਂ ਲਈਆਂ ਗਈਆਂ? ਜੇ ਤੁਸੀਂ ਪਿਛਲਾ ਜਿਹੜਾ ਕੁਐਸਚਨ ਹੈ ਤੀਸਰਾ, ਉਹਨੂੰ ਤੁਸੀਂ ਅਗਰ ਸਮਝ ਗਏ ਹੋ, ਫਿਰ ਤੁਹਾਡਾ ਚੌਥਾ ਆਨਸਰ ਗਲਤ ਹੋ ਹੀ ਨਹੀਂ ਸਕਦਾ, ਜੇ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਸਮਝੇ ਹੋ ਕਿ ਕੁਐਸਚਨ 'ਚ ਪੁੱਛਿਆ ਕੀ ਗਿਆ ਸੀ ਤੇ ਆਨਸਰ ਕਿਹੜਾ ਆਇਆ, ਕਿਉਂਕਿ ਉਹਦੇ ਨਾਲ ਹੀ ਮਿਲਦਾ ਜੁਲਦਾ ਇੱਥੇ ਆਨਸਰ ਆਏਗਾ, ਉਸੇ ਨੂੰ ਤੁਸੀਂ ਕੰਟੀਨਿਊ ਕਰ ਸਕਦੇ ਹੋ। ਵੈਰੀ ਗੁੱਡ। ਚੌਥੇ ਦੇ ਲਈ ਜਿਨ੍ਹਾਂ ਨੇ ਵੀ ਆਨਸਰ ਸੀ ਕੀਤਾ, ਈਸਾਈ ਧਰਮਾਂ ਵਿੱਚੋਂ, ਬਿਲਕੁਲ ਸਹੀ ਉੱਤਰ ਕਰ ਰਹੇ ਨੇ ਜੀ। ਅੱਗੇ ਦੇਖੋ ਪੰਜਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਹੜੀ ਕਥਾਨਕ ਰੂੜੀ ਇਸਲਾਮੀ ਪਰੰਪਰਾ ਵਿੱਚੋਂ ਆਈ ਹੈ? ਅਸਮਾਨ ਦੇ ਤਾਰੇ ਤੋੜ ਲਿਆਉਣਾ, ਬ੍ਰਿਛ ਦੀ ਛਾਂ ਨਾਲ ਨਾਲ ਚੱਲਣੀ, ਪ੍ਰਾਣ ਪਰਿਵਰਤਨ ਕਰਨੇ, ਸਿਰ ਉੱਪਰ ਸੱਪ ਦੁਆਰਾ ਛਾਂ ਕਰਨੀ। ਓਕੇ ਹਰਦੀਪ ਜੀ, ਐਕਚੁਅਲੀ ਅੱਗੇ ਨਾ YouTube ਤੁਹਾਡੇ ਕੋਲੋਂ ਪੁੱਛਦਾ ਹੁੰਦਾ ਸੀਗਾ ਕ੍ਰੀਏਟਰ ਕੋਲੋਂ ਕਿ ਤੁਸੀਂ ਕਦੋਂ ਐਡ ਲਿਆਉਣਾ ਚਾਹੁੰਦੇ ਹੋ, ਨਹੀਂ ਚਾਹੁੰਦੇ। ਹੁਣ ਐਦਾਂ ਦਾ ਕੁਝ ਆਪਸ਼ਨ ਨਹੀਂ ਆਉਂਦਾ, ਤਾਂ ਆਪਣੀ ਮਰਜ਼ੀ ਦੇ ਨਾਲ ਹੀ ਚੱਲਦਾ ਹੈ। ਤਾਂ ਸ਼ਾਇਦ ਤੁਹਾਨੂੰ ਐਡ ਆ ਗਈ ਹੋਏਗੀ, ਤਾਂ ਤੁਸੀਂ ਉਹਨੂੰ ਪਲੀਜ਼ ਐਗਜ਼ਿਟ ਕਰ ਦੇਣਾ। ਚਲੋ, ਪੰਜਵੇਂ ਦੇ ਲਈ ਦੱਸੋ ਕਿਹੜੀ ਕਥਾਨਕ ਰੂੜੀ ਇਸਲਾਮੀ ਪਰੰਪਰਾ ਵਿੱਚੋਂ ਆਈ ਹੈ? ਤੁਹਾਡਾ ਉੱਤਰ ਡੀ ਆ ਰਿਹਾ ਜੀ, ਬਟ ਇਸ ਦਾ ਉੱਤਰ ਹੋਏਗਾ ਬੀ, ਬ੍ਰਿਛ ਦੀ ਛਾਂ ਨਾਲ ਨਾਲ ਚੱਲਣੀ। ਠੀਕ ਜੀ, ਵੈਰੀ ਗੁੱਡ। ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ, ਬਲਕਰਨ ਜੀ, ਤੁਹਾਡਾ ਬਹੁਤ ਵਧੀਆ ਜਾ ਰਿਹਾ, ਸ਼ਾਬਾਸ਼। ਅੱਗੇ ਛੇਵਾਂ, ਲੋਕ ਕਥਾਵਾਂ ਦਾ ਪ੍ਰਾਚੀਨਤਮ ਰੂਪ ਦੱਸੋ। ਦੰਤ ਕਥਾ, ਮਿੱਥ ਕਥਾ, ਪ੍ਰੇਤ ਕਥਾ, ਪਰੀ ਕਥਾ। ਲੋਕ ਕਥਾਵਾਂ ਦਾ ਪ੍ਰਾਚੀਨਤਮ ਰੂਪ ਕਿਹੜਾ ਹੈ? ਹਾਂਜੀ ਜੀ, ਇਹ ਤਾਂ ਤੁਸੀਂ ਛੋਟੇ ਹੁੰਦੇ ਬੜਾ ਜ਼ਿਆਦਾ ਸੁਣੀਆਂ ਨੇ ਐਕਚੁਅਲੀ ਇਹ ਵਾਲੀਆਂ ਕਥਾਵਾਂ, ਤਾਂ ਤੁਸੀਂ ਲਾ ਲਓ ਜਿਹੜਾ ਤੁਹਾਡੇ ਵਾਸਤੇ ਪ੍ਰਾਚੀਨਤਮ ਹੈ ਉਹੀ ਲੋਕ ਕਥਾਵਾਂ ਦਾ ਪ੍ਰਾਚੀਨਤਮ ਹੈ। ਤਾਂ ਕੀ ਉੱਤਰ ਹੋਏਗਾ ਫਿਰ ਛੇਵੇਂ ਪ੍ਰਸ਼ਨ ਦੇ ਲਈ? ਸ਼ਾਬਾਸ਼। ਚਲੋ ਜੀ, ਮੈਂ ਹਿੰਟ ਵੀ ਦਿੱਤਾ ਪਰ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ ਹੋਇਆ। ਛੇਵੇਂ ਦੇ ਲਈ ਉੱਤਰ ਆਏਗਾ ਡੀ। ਓਕੇ, ਯਾਨੀ ਕਿ ਪਰੀ ਕਥਾਵਾਂ। ਇਹ ਆਪਾਂ ਲੋਕ ਕਥਾਵਾਂ ਦੇ ਵਿੱਚੋਂ ਦੀ ਦੇਖ ਰਹੇ ਹਾਂ। ਠੀਕ ਹੈ ਜੀ, ਓਕੇ, ਬਿਲਕੁਲ ਪਵਨਦੀਪ ਜੀ, ਬਿਲਕੁਲ ਸਹੀ ਉੱਤਰ ਹੈ ਤੁਹਾਡਾ। ਅੱਗੇ ਦੇਖੋ ਸੱਤਵਾਂ, ਪੰਜਾਬੀ ਲੋਕ ਨਾਟਕ ਦੇ ਰੂਪ ਕਿਹੜੇ ਹੈ? ਖਿਓੜੇ, ਰਾਸਲੀਲਾ ਤੇ ਖਿਆਲ, ਨਕਲ, ਸਵਾਂਗ ਤੇ ਰਾਸ, ਰਾਮਲੀਲਾ, ਸਾਲ ਤੇ ਸ਼ਾਸਤਰ, ਨੌਟੰਕੀ, ਤਮਾਸ਼ਾ ਤੇ ਪ੍ਰਹਸਨ। ਇਹਨਾਂ ਦੇ ਵਿੱਚੋਂ ਦੱਸੋ ਜੀ ਪੰਜਾਬੀ ਲੋਕ ਨਾਟਕ ਦੇ ਰੂਪ ਕਿਹੜੇ ਨੇ? ਕਈ ਵਾਰੀ ਮੈਂ ਤੁਹਾਨੂੰ ਹਿੰਟ ਵੀ ਦਿੰਦੀ ਹਾਂ ਨਾ, ਫਿਰ ਵੀ ਤੁਸੀਂ ਸੁਣਦੇ ਨਹੀਂ ਪਰ ਫਟਾਫਟ ਆਨਸਰ ਕਰਦੇ ਜਾਂਦੇ ਹੋ। ਚਲੋ ਸੱਤਵੇਂ ਦੇ ਲਈ ਆਨਸਰ ਕਰੋ, ਕੀ ਹੋਏਗਾ ਜੀ?
ਸੱਤਵੇਂ ਦੇ ਲਈ ਤੁਹਾਡਾ ਬੀ ਆਨਸਰ ਆਣਾ ਸਟਾਰਟ ਹੋਇਆ ਜੀ, ਨਕਲ, ਸਵਾਂਗ ਤੇ ਰਾਸ। ਇਹ ਵਾਲਾ ਉੱਤਰ ਤੁਹਾਡੇ ਸਾਰਿਆਂ ਦਾ ਠੀਕ ਹੈ, ਬੀ ਉੱਤਰ ਆਊਗਾ ਜੀ। ਅੱਗੇ ਦੇਖਦੇ ਹਾਂ ਅੱਠਵਾਂ, ਮਿੱਥ ਦਾ ਕਾਰਜ ਕੀ ਹੁੰਦਾ ਹੈ? ਨੈਤਿਕ ਵਿਚਾਰ ਅਤੇ ਸੁਰੱਖਿਆ, ਵਿਸ਼ਵਾਸਾਂ ਦੀ ਵਿਆਖਿਆ ਅਤੇ ਕੋਡ ਸਿਰਜਣ, ਅਨੁਸ਼ਾਸਨ ਕੁਸ਼ਲਤਾ ਜਾਂ ਇਹ ਸਾਰੇ। ਕੀ ਉੱਤਰ ਹੋਏਗਾ ਜੀ? ਮਿੱਥ ਦਾ ਕਾਰਜ ਕੀ ਹੁੰਦਾ ਹੈ? ਹਾਂਜੀ ਜੀ, ਅੱਠਵੇਂ ਪ੍ਰਸ਼ਨ ਦੇ ਲਈ ਉੱਤਰ ਕੀ ਹੋਏਗਾ? ਆ ਜਾਣਾ, ਆ ਜਾਣਾ ਜੀ ਸੁਖਦੀਪ ਜੀ, ਇਹ ਵਾਲਾ ਕੁਐਸਚਨ ਵੀ ਅੱਜ ਪਾਇਆ ਹੋਇਆ, ਟੈਨਸ਼ਨ ਨਾ ਲਓ, ਆਉਣ ਵਾਲਾ ਹੈ। ਅੱਠਵੇਂ ਦੇ ਲਈ ਤੁਹਾਡਾ ਬੀ ਔਰ ਡੀ ਦੋ ਉੱਤਰ ਆ ਰਹੇ ਨੇ। ਜਿਨ੍ਹਾਂ ਨੇ ਵੀ ਡੀ ਉੱਤਰ ਕੀਤਾ, ਯਾਨੀ ਕਿ ਉਪਰੋਕਤ ਸਾਰੇ, they are absolutely right. ਅੱਗੇ ਨੌਵਾਂ, ਸੱਭਿਆਚਾਰ ਦਾ ਸੰਬੰਧ ਕਿਸ ਵਿਸ਼ੇ ਨਾਲ ਵਧੇਰੇ ਹੁੰਦਾ ਹੈ? ਧਰਮ, ਮਾਨਵ ਵਿਗਿਆਨ, ਭਾਸ਼ਾ ਵਿਗਿਆਨ ਜਾਂ ਇਤਿਹਾਸ? ਹਾਂਜੀ, ਸੱਭਿਆਚਾਰ ਦਾ ਸੰਬੰਧ ਵੈਸੇ ਤਾਂ ਸਾਰੇ ਵਿਸ਼ਿਆਂ ਨਾਲ ਹੀ ਹੋਣਾ ਆਲਮੋਸਟ, ਜ਼ਿਆਦਾ ਕਿਹਦੇ ਨਾਲ ਹੁੰਦਾ ਹੈ? ਕਿਹਦੇ ਨਜ਼ਦੀਕ ਜ਼ਿਆਦਾ ਹੁੰਦਾ ਹੈ ਜੀ? ਨੌਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਲਗਾ ਰਹੇ ਹੋ ਜੀ ਤੁਸੀਂ? ਆਈ ਨੋ ਕਿ ਤੁਹਾਨੂੰ ਪਤਾ ਹੈ। ਨੌਵੇਂ ਦੇ ਲਈ ਬੀ ਉੱਤਰ ਆ ਰਿਹਾ ਹੈ, ਯਾਨੀ ਕਿ ਮਾਨਵ ਵਿਗਿਆਨ। ਐਬਸੋਲੂਟਲੀ ਰਾਈਟ, ਇਸ ਦਾ ਉੱਤਰ ਹੋਏਗਾ ਮਾਨਵ ਵਿਗਿਆਨ। ਓਕੇ, ਅੱਗੇ ਦਸਵਾਂ ਪ੍ਰਸ਼ਨ, ਸੱਭਿਆਚਾਰਕ ਵਿਗਿਆਨ ਵਿੱਚ ਕਿਸ ਉੱਤੇ ਬਲ ਦਿੱਤਾ ਜਾਂਦਾ ਹੈ? ਸੱਭਿਆਚਾਰਕ ਭਿੰਨਤਾ ਦੀ ਪ੍ਰਤੀਨਿਧਤਾ, ਸੱਭਿਆਚਾਰਾਂ ਦੇ ਪ੍ਰਤੀਮਾਨ, ਸੱਭਿਆਚਾਰ ਦੀ ਨਿਸ਼ਾਨਦੇਹੀ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਦਸਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? ਓਕੇ, ਡੀਜੀ ਗੇਮਿੰਗ ਜੀ, ਮਤਲਬ ਤੁਸੀਂ ਪੰਜਾਹ ਪੰਜਾਹ ਕਰ ਦਿੱਤਾ ਹਨਾ, ਅਮਿਤਾਭ ਬੱਚਨ ਦੇ ਕੇਬੀਸੀ ਦੀ ਤਰ੍ਹਾਂ। Very good. ਚਲੋ ਇਹ ਤਾਂ ਹੈ, ਐਟਲੀਸਟ ਸਾਨੂੰ ਪਤਾ ਤਾਂ ਚੱਲਦਾ ਹੈ ਕਿ ਇਹਦੇ ਵਿੱਚੋਂ ਕੋਈ ਹੋਣਾ ਚਾਹੀਦਾ। ਯੈਸ, ਹਾਂਜੀ, ਗੁੱਡ ਸਟ੍ਰੈਟਜੀ। ਦਸਵੇਂ ਦੇ ਲਈ ਕੀ ਉੱਤਰ ਲਗਾ ਰਹੇ ਹੋ? ਸੱਭਿਆਚਾਰਕ ਵਿਗਿਆਨ ਦੁਆਰਾ ਕਿਹਦੇ ਤੇ ਬਲ ਹੁੰਦਾ ਹੈ? ਓਕੇ, ਦਸਵੇਂ ਦੇ ਲਈ ਬੀ ਔਰ ਸੀ ਦੋ ਉੱਤਰ ਆ ਰਹੇ ਨੇ। ਜਿਨ੍ਹਾਂ ਨੇ ਵੀ ਆਨਸਰ ਕੀਤਾ ਸੱਭਿਆਚਾਰਾਂ ਦੇ ਪ੍ਰਤੀਮਾਨ, ਉਹਨਾਂ ਦਾ ਆਨਸਰ ਠੀਕ ਹੈ, ਯਾਨੀ ਕਿ ਬੀ। ਅੱਗੇ ਦੇਖੋ ਜੀ ਗਿਆਰ੍ਹਵਾਂ, ਸਹੀ ਚੁਣਨਾ ਹੈ, ਠੀਕ ਹੈ, ਧਿਆਨ ਨਾਲ ਦੇਖਿਓ, ਵੈਸੇ ਤੁਹਾਡੇ ਅੰਦਰ ਚੋਂ ਚਾਰ ਜਾਂ ਪੰਜ ਕੁਐਸਚਨ ਫੇਰ ਸੈੱਟ ਹੋ ਜਾਣੇ ਆ। ਮਾਘੀ ਦਾ ਮੇਲਾ ਮੁਕਤਸਰ, ਗੁੱਗਾ ਨੌਮੀ ਛਪਾਰ ਦਾ ਮੇਲਾ, ਸੀਤਾ ਮਾਤਾ ਨਾਲ ਸੰਬੰਧਿਤ ਜਰਗ ਦਾ ਮੇਲਾ, ਹੋਲੇ ਮਹੱਲੇ ਦਾ ਮੇਲਾ ਅਨੰਦਪੁਰ ਸਾਹਿਬ, ਜਾਂ ਇਹ ਸਾਰੇ ਠੀਕ ਹੈ। ਇਹਨਾਂ ਦੇ ਵਿੱਚੋਂ ਜਿਹੜਾ ਸਹੀ ਲੱਗ ਰਿਹਾ ਤੁਹਾਨੂੰ ਉਸ ਦਾ ਉੱਤਰ ਕਰੋ।
ਜੀ? ਉੱਤਰ ਕੀ ਆਏਗਾ ਜੀ ਗਿਆਰ੍ਹਵੇਂ ਪ੍ਰਸ਼ਨ ਦੇ ਲਈ? ਵੈਰੀ ਗੁੱਡ, ਸਾਰੇ ਠੀਕ ਹਨ, ਹੈ ਨਾ? ਬਿਲਕੁਲ ਸਹੀ। ਅੱਗੇ ਬਾਰ੍ਹਵਾਂ, ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ, ਇਹ ਇੱਕ ਕਿਤਾਬ ਦਾ ਨਾਮ ਹੈ। ਤੁਸੀਂ ਦੱਸੋ ਇਹ ਪੁਸਤਕ ਕਿਹਨੇ ਲਿਖੀ ਹੈ? Jeet Singh Seetal, T R Vinod, Jeet Singh Joshi, Gurbakhsh Frank. ਜੀ, ਕੁਐਸਚਨ ਨੰਬਰ ਬਾਰਾਂ ਦੇ ਲਈ ਉੱਤਰ ਕਰੋ, ਕੀ ਹੋਏਗਾ ਬਾਰ੍ਹਵੇਂ ਦੇ ਲਈ? ਸ਼ਾਬਾਸ਼, ਚਲੋ ਜੀ, very good, very good, very good. ਗਿਆਰ੍ਹਵਾਂ ਸਾਰਿਆਂ ਦਾ ਠੀਕ ਹੈ। ਬਾਰ੍ਹਵੇਂ ਲਈ ਡੀ ਉੱਤਰ ਆਇਆ, ਬਟ ਇਹ ਹੋ ਜਾਊਗਾ ਜੀ ਸੀ, ਯਾਨੀ ਜੀਤ ਸਿੰਘ ਜੋਸ਼ੀ ਦੀ ਕਿਤਾਬ ਹੈ। ਸੁਖਦੀਪ ਜੀ, ਵੈਰੀ ਗੁੱਡ। ਅੱਗੇ ਤੇਰ੍ਹਵਾਂ ਪ੍ਰਸ਼ਨ, ਸੱਭਿਆਚਾਰ ਅਤੇ ਸੰਸਕ੍ਰਿਤੀ ਸ਼ਬਦ, ਇਹਨਾਂ ਬਾਰੇ ਤੁਸੀਂ ਦੱਸਣਾ ਕਥਨ ਕਿਹੜਾ ਠੀਕ ਹੈ। ਕਲਚਰ ਦੇ ਸਮਾਨ ਅਰਥਾਂ ਲਈ ਵਰਤੇ ਜਾਂਦੇ ਨੇ, ਯਾਨੀ ਕਿ ਦੋਨੋਂ ਦੇ ਦੋਨੋਂ ਸ਼ਬਦ, ਜਾਂ ਫਿਰ ਵੱਖ-ਵੱਖ ਅਰਥਾਂ ਦੇ ਸੂਚਕ ਹੈਗੇ ਆ, ਜਾਂ ਸੱਭਿਆਚਾਰ ਕਲਚਰ ਸ਼ਬਦ ਲਈ ਵਰਤਿਆ ਜਾਂਦਾ ਹੈ ਤੇ ਸੰਸਕ੍ਰਿਤੀ ਸਿਵਲਾਈਜੇਸ਼ਨ ਸ਼ਬਦ ਲਈ ਵਰਤਿਆ ਜਾਂਦਾ ਹੈ, ਜਾਂ ਫਿਰ ਇਹ ਸਾਰੇ ਦੇ ਸਾਰੇ ਗਲਤ ਹੈ। ਚੌਦ੍ਹਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? ਹਾਂਜੀ ਜੀ, ਐਜ਼ it is ਜਿਵੇਂ ਲਿਖਿਆ ਮੈਂ ਉੱਦਾਂ ਪੜ੍ਹਨ ਦੀ ਬਜਾਏ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਕੇ ਦੱਸਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਕਿ ਤੁਹਾਨੂੰ ਕੁਐਸਚਨ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਏ। ਤਾਂ ਚੌਦ੍ਹਵੇਂ ਦੇ ਲਈ ਕੀ ਉੱਤਰ ਹੋਏਗਾ? ਆ ਆ ਆ ਆ ਆ ਥੋੜ੍ਹਾ ਜਿਹਾ ਸੋਚੋ ਬੱਚਾ, ਬੜਾ ਸਿੰਪਲ ਹੈ। ਯੈਸ, ਇਹ ਹੈਗਾ ਆ ਸੀ। ਹਾਂਜੀ, ਕੀ ਕਹਿ ਰਹੇ ਤੁਸੀਂ? ਤੁਸੀਂ ਕਹਿ ਰਹੇ ਹੋ ਗੁਰਬਖਸ਼ ਫਰੈਂਕ ਦੀ ਹੈ। ਚਲੋ ਆਪਾਂ ਦੇਖ ਲੈਂਦੇ ਹਾਂ, ਫਿਰ ਆਪਾਂ ਇਹਦੇ ਬਾਰੇ ਥੋੜ੍ਹਾ ਜਿਹਾ ਰਿਸਰਚ ਕਰਨ ਦਿਓ, ਮੈਂ ਕਮੈਂਟ ਸੈਕਸ਼ਨ ਵਿੱਚ ਦੱਸ ਦੂੰਗੀ, ਠੀਕ ਹੈ? ਓਕੇ, ਵੈਸੇ ਜੋ ਮੇਰੇ ਸਾਹਮਣੇ ਉੱਤਰ ਆ ਰਿਹਾ ਹੈ ਔਰ ਬਹੁਤ ਹੀ ਸਹੀ ਸਾਹਿਤਕਾਰ ਦੀ ਬੁੱਕ ਹੈ, ਉਹਦੇ ਅਕੋਰਡਿੰਗ ਮੈਂ ਹੁਣ ਵੀ ਤੁਹਾਡੇ ਬੋਲਣ ਤੋਂ ਬਾਅਦ ਦੇਖਿਆ ਜੀਤ ਸਿੰਘ ਜੋਸ਼ੀ ਹੀ ਆ ਰਿਹਾ, ਬਟ ਸਟਿਲ ਆਪਾਂ ਦੇਖ ਲਾਂਗੇ, don't worry. ਚੌਦ੍ਹਵੇਂ ਦੇ ਲਈ ਤੁਹਾਡਾ ਏ ਬੀ ਸੀ ਸਾਰੇ ਉੱਤਰ ਆ ਗਏ ਨੇ, ਸੀ ਬਿਲਕੁਲ ਠੀਕ ਹੈ, ਕਿਉਂਕਿ ਦੇਖੋ ਬੱਚਾ, ਵੈਸੇ ਵੀ ਕੈਜੂਅਲੀ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਅਸੀਂ ਕਲਚਰ ਸ਼ਬਦ ਜਿਹੜਾ ਆ ਉਹ ਸੱਭਿਆਚਾਰ ਦੇ ਲਈ ਤਾਂ ਵਰਤਦੇ ਹਾਂ ਤੇ ਸਿਵਲਾਈਜੇਸ਼ਨ ਅਸੀਂ ਸੰਸਕ੍ਰਿਤ ਲਈ ਵਰਤਦੇ ਹਾਂ, ਰਾਈਟ? ਤਾਂ ਇਹ ਤਾਂ ਵੈਸੇ ਹੀ ਆਮ ਬੋਲਚਾਲ ਦੇ ਵਿੱਚ ਹੀ ਆਪਣਾ ਸਹੀ ਹੋ ਜਾਂਦਾ ਹੈ। ਅੱਗੇ ਪੰਦਰਵਾਂ ਦੇਖੋ ਜੀ। ਅੱਛਾ, ਦੀ ਵੀ ਹੈ ਕਹਿ ਰਹੇ ਹੋ, ਓਕੇ, ਮੈਨੂੰ ਲੱਗਿਆ ਤੁਸੀਂ ਕਹਿ ਰਹੇ ਹੋ ਕਿ ਜੋਸ਼ੀ ਦੀ ਹੈ ਹੀ ਨਹੀਂ ਤੇ ਫਰੈਂਕ ਦੀ ਹੈ। ਤਾਂ ਹੁਣ ਦੇਖੋ ਫਿਰ ਇਹਦੇ ਵਿੱਚ ਤਾਂ ਇੱਕ ਕਨਫਿਊਜ਼ਨ ਹੋ ਗਈ ਨਾ, ਹੁਣ ਦੋਨੋਂ ਹੀ ਆਪਸ਼ਨ ਆਏ ਹੋਏ ਨੇ, ਫਿਰ ਬੰਦਾ ਕਿਹੜੀ ਨੂੰ ਆਨਸਰ ਲਗਾਏਗਾ, ਹਨਾ? ਚਲੋ ਅੱਗੇ, ਮਾਹੀਆ ਕਾਵਿ ਰੂਪ ਹੈ ਕੇਵਲ ਇੱਕ ਸਤਰੀ, ਦੋ ਸਤਰੀ, ਤਿੰਨ ਸਤਰੀ, ਚਾਰ ਸਤਰੀ। ਪੰਦਰਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਮਾਹੀਆ ਕਾਵਿ ਰੂਪ ਦੱਸੋ ਜੀ ਕਿੰਨੇ ਸਤਰਾਂ ਦਾ ਹੁੰਦਾ ਹੈ ਜੀ?
ਪੰਦਰਵੇਂ ਦੇ ਲਈ ਤੁਹਾਡਾ ਆਨਸਰ ਮੈਂ ਦੇਖ ਰਹੀ ਹਾਂ ਕਿ ਆਲ ਰਾਈਟ, ਇਹ ਜੀ ਹੁਣ ਇਹਦੇ ਵਿੱਚ ਐਕਚੁਅਲੀ ਇਨ ਦਿਸ ਬੁੱਕ ਇਹਦੇ ਚ ਕੀ ਕਿਹਾ ਆ ਕਿ ਮਾਹੀਆ ਹੁੰਦਾ ਚਾਰ ਸਤਰੀ। ਤਾਂ ਮੈਂ ਦੇਖਦੀ ਹਾਂ ਅੱਜ ਜੇ ਆਪਾਂ ਮਾਹੀਏ ਨੂੰ ਹੀ ਲਾਈਕ ਡਿਟੇਲ ਦੇ ਵਿੱਚ ਕਰ ਲਾਂਗੇ ਤਾਂ ਮੇਰੇ ਖਿਆਲ ਦੇ ਵਿੱਚ ਇੱਕ ਕਨਫਿਊਜ਼ਨ ਤਾਂ ਐਟਲੀਸਟ ਦੂਰ ਹੋ ਜੂਗੀ, ਹੈ ਨਾ? ਮੈਂ ਦੇਖ ਲੈਂਦੀ ਹਾਂ, ਅਗਰ ਮੈਂ ਅੱਜ ਮਾਹੀਏ ਬਾਰੇ ਕਰਵਾ ਸਕੀ ਤਾਂ ਮੈਂ ਅੱਜ ਤੁਹਾਨੂੰ ਡਿਟੇਲ 'ਚ ਕਰਵਾਉਂਗੀ, ਜਿਹੜਾ ਆਪਾਂ ਲਾਸਟ ਤੇ ਐਕਸਟਰਾ ਬੋਨਸ ਫੈਕਟ ਲੈਂਦੇ ਹੁੰਦੇ ਆ, ਠੀਕ ਹੈ? ਤੇ ਅਗਰ ਮੈਂ ਅੱਜ ਨਾ ਕਰਵਾ ਪਾਈ ਤਾਂ ਮੈਂ ਫੋਰ ਸ਼ੋਰ ਕੱਲ ਤੁਹਾਨੂੰ ਮਾਹੀਏ ਬਾਰੇ ਹੀ ਦੱਸੂਗੀ, ਅੱਜ ਅਗਰ ਕਿਸੇ ਹੋਰ ਬਾਰੇ ਵੀ ਦੱਸਣਾ ਪੈ ਗਿਆ ਤਾਂ। ਠੀਕ ਹੈ ਜੀ, ਓਕੇ, ਚਲੋ। ਹਾਂ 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 ਕੋਈ ਟੈਨਸ਼ਨ ਨਹੀਂ, ਆਪਾਂ ਇਹਦੇ ਬਾਰੇ ਫੋਰ ਸ਼ੋਰ ਹੁਣੇ ਗੱਲ ਕਰਾਂਗੇ। ਓਕੇ, ਅੱਗੇ ਪਹਿਲਾਂ ਦੇਖ ਲਓ ਜੀ ਸੋਲ੍ਹਵਾਂ। ਕੋਈ ਨਾ ਸੁਖਦੀਪ ਜੀ, ਉਹੀ ਮੈਂ ਕਹਿ ਰਹੀ ਹਾਂ, ਆਪਾਂ ਇਹਦੇ ਬਾਰੇ ਦੇਖ ਲੈਂਦੇ ਹਾਂ, ਹੋ ਸਕਦਾ ਹੈ ਕਿ ਮੇਰੀ ਟਾਈਪੋ ਮਿਸਟੇਕ ਨਾਮ ਲਿਖਣ ਚ ਨਾ ਹੋਈ ਹੋਵੇ। ਠੀਕ ਜੀ, ਓਕੇ, ਚਲੋ ਦੱਸੋ ਬਈ ਸਹੀ ਚੁਣਨਾ ਇਹਦੇ ਵਿੱਚੋਂ। ਹੁਣ ਇਹ ਧਿਆਨ ਨਾਲ ਪੜ੍ਹ ਲਿਓ ਪਲੀਜ਼, ਕਿਉਂਕਿ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ, ਸਾਰੇ ਠੀਕ ਨਹੀਂ ਹੈਗੇ, ਕਿਤੇ ਸਾਰੇ ਵੱਲ ਨਾ ਤੁਰ ਪਿਓ। ਠੀਕ ਹੈ ਜੀ, ਓਕੇ, ਦੱਸੋ। ਪੰਜਾਬੀ ਲੋਕਧਾਰਾ ਕਰਨਜੀਤ ਸਿੰਘ, ਪੰਜਾਬ ਦੀ ਲੋਕਧਾਰਾ ਤੇ ਪੰਜਾਬੀ ਜੀਵਨ ਡਾਕਟਰ ਵਣਜਾਰਾ ਬੇਦੀ, ਲੋਕਯਾਨ ਅਧਿਐਨ ਬ੍ਰਹਮ ਜਗਦੀਸ਼ ਸਿੰਘ, ਸੱਭਿਆਚਾਰਕ ਮਾਨਵ ਵਿਗਿਆਨ ਬ੍ਰਹਮ ਜਗਦੀਸ਼ ਸਿੰਘ। ਇਹ ਤਾਂ ਫੋਰ ਸ਼ੋਰ ਹੰਡਰਡ ਪਰਸੈਂਟ ਇਹ ਮਤਲਬ ਆਪਣੇ ਵਾਲੀ ਸਾਈਡ ਠੀਕ ਹੀ ਹੋਏਗਾ ਜੀ। ਦੱਸੋ ਫਿਰ ਤੁਸੀਂ ਕੀ ਲਗਾਇਆ? ਮੈਂ ਉਹੀ ਕਹਿ ਰਹੀ ਹਾਂ ਗੁਰਦੀਪ ਗੋਲਡੀ ਜੀ ਕਿ ਆਪਾਂ ਮਾਹੀਏ ਦੇ ਬਾਰੇ ਦੇ ਵਿੱਚ ਕਰ ਲਾਂਗੇ ਅੱਜ, ਨਹੀਂ ਤਾਂ ਜਿਹੜਾ ਮੈਂ ਤੁਹਾਨੂੰ ਐਕਸਟਰਾ ਫੈਕਟ ਦੱਸਦੀ ਹੁੰਦੀ ਆ, ਜਾਂ ਕੱਲ ਕਰਾਂਗੇ ਜਾਂ ਅੱਜ ਕਰਾਂਗੇ, ਠੀਕ ਹੈ? ਤਾਂ ਕਿ ਅਗਰ ਦੇਖੋ ਬੱਚਾ, ਡਾਊਟ ਮੈਨੂੰ ਵੀ ਹੋ ਸਕਦਾ ਹੈ, ਠੀਕ ਹੈ? ਤਾਂ ਅਗਰ ਮੈਨੂੰ ਡਾਊਟ ਹੋਏਗਾ ਤਾਂ ਮੇਰਾ ਕਲੀਅਰ ਹੋ ਜਾਊਗਾ, ਤੁਹਾਨੂੰ ਡਾਊਟ ਹੋਏਗਾ ਤਾਂ ਤੁਹਾਡਾ ਕਲੀਅਰ ਹੋ ਜਾਏਗਾ, ਪਰ ਕਲੀਅਰ ਜ਼ਰੂਰ ਹੋਊਗਾ, ਠੀਕ ਹੈ? ਤਾਂ ਆਪਾਂ ਇਹਨੂੰ ਪੱਕਾ ਕਰਾਂਗੇ ਅੱਜ ਜਾਂ ਕੱਲ ਦੇ ਵਿੱਚ। ਓਕੇ, ਚਲੋ ਹੁਣ ਸੋਲ੍ਹਵੇਂ ਦੇ ਲਈ ਤੁਸੀਂ ਕੀ ਉੱਤਰ ਲਗਾਇਆ? ਬੀ ਆਨਸਰ ਲਗਾ ਰਹੇ ਹੋ ਜੀ। ਹੂੰ ਓਕੇ, ਚਲੋ ਦੇਖੀਏ ਫਿਰ ਕੀ ਉੱਤਰ ਹੈ। ਇਸ ਦਾ ਉੱਤਰ ਹੈ ਸੱਭਿਆਚਾਰਕ ਮਾਨਵ ਵਿਗਿਆਨ। ਠੀਕ ਹੈ ਜੀ, ਇਹ ਜਿਹੜੀ ਕਿਤਾਬ ਹੈ ਇਹ ਲਿਖੀ ਗਈ ਹੈ ਬ੍ਰਹਮ ਜਗਦੀਸ਼ ਸਿੰਘ ਵੱਲੋਂ। ਹੁਣ ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕਨਫਿਊਜ਼ਨ ਨਾ ਰਹੇ, ਇਸ ਕਰਕੇ ਮੈਂ ਤੁਹਾਨੂੰ ਇਹਦੇ ਸਾਰੇ ਉੱਤਰ ਦੱਸ ਦਿੰਦੀ ਹਾਂ, ਠੀਕ ਹੈ, ਤਾਂ ਕਿ ਇਹ ਸਾਰੀਆਂ ਦੀਆਂ ਸਾਰੀਆਂ ਕਿਤਾਬਾਂ ਆਪਾਂ ਇੱਥੇ ਹੀ ਡਿਸਕਸ ਕਰ ਲਈਏ। ਓਕੇ, ਠੀਕ ਹੈ। ਪਹਿਲੇ ਨੰਬਰ ਦੇ ਉੱਪਰ ਸਾਨੂੰ ਦਿੱਤਾ ਹੋਇਆ ਜੀ ਪੰਜਾਬੀ ਲੋਕਧਾਰਾ, ਹੈ ਨਾ? ਇਹ ਜਿਹੜੀ ਕਿਤਾਬ ਹੈ ਇਹ ਲਿਖੀ ਗਈ ਹੈ ਵਣਜਾਰਾ ਬੇਦੀ ਦੇ ਵੱਲੋਂ। ਓਕੇ, ਫਿਰ ਪੰਜਾਬ ਦੀ ਲੋਕਧਾਰਾ ਤੇ ਪੰਜਾਬੀ ਜੀਵਨ, ਇਹ ਜਿਹੜੀ ਦੂਸਰੇ ਨੰਬਰ ਵਾਲੀ ਕਿਤਾਬ ਹੈ ਇਹ ਲਿਖੀ ਗਈ ਹੈ ਕਰਨਜੀਤ ਸਿੰਘ ਵੱਲੋਂ। ਯਾਨੀ ਇਹਨਾਂ ਦੋਨਾਂ ਨੂੰ ਆਪਾਂ ਆਪਸ ਦੇ ਵਿੱਚ ਸ਼ਫਲ ਕਰਤਾ। ਇਸ ਤੋਂ ਬਾਅਦ, ਹਾਂਜੀ ਜੀ, ਠੀਕ ਹੈ ਪ੍ਰੀਤ ਜੀ, ਆਪਾਂ ਪੱਕਾ ਡਿਸਕਸ ਕਰਾਂਗੇ। ਅੱਗੇ ਆ ਜਾਓ, ਲੋਕਯਾਨ ਅਧਿਐਨ, ਠੀਕ ਹੈ, ਜਿਹੜੀ ਤੀਸਰੀ ਕਿਤਾਬ ਹੈ, ਇਹ ਕਿਹਦੇ ਵੱਲੋਂ ਲਿਖੀ ਗਈ ਹੈ? ਡਾਕਟਰ ਕਰਨੈਲ ਸਿੰਘ ਥਿੰਦ ਦੀ ਕਿਤਾਬ ਹੈ ਇਹ। ਤੇ ਚੌਥੀ ਤਾਂ ਫਿਰ ਸਹੀ ਹੈ ਹੀ, ਸੱਭਿਆਚਾਰਕ ਮਾਨਵ ਵਿਗਿਆਨ, ਇਹ ਬ੍ਰਹਮ ਜਗਦੀਸ਼ ਸਿੰਘ ਦੀ ਹੈ। ਠੀਕ ਹੈ ਜੀ, ਓਕੇ। ਅੱਛਾ ਬੱਚੇ, ਮੈਨੂੰ ਹੁਣ ਇਹ ਦੱਸੋ ਕਿ ਆਪਾਂ ਹੁਣ ਫਰੈਂਕ ਦੀ ਬੁੱਕ ਦੇ ਵੱਲ ਤੁਰਦੇ ਰਵਾਂਗੇ ਕਿ ਆਪਾਂ ਇੱਕ ਵਾਰੀ ਅੱਗੇ ਚੱਲੀਏ ਤੇ ਬਾਅਦ ਦੇ ਵਿੱਚ ਆਪਾਂ ਐਂਡ ਤੇ ਇਹਨੂੰ ਡਿਸਕਸ ਕਰ ਲਈਏ? ਬੱਚਾ, ਅੱਜ ਨਾਲੇ ਮਾਹੀਆ ਤਾਂ ਮੈਂ ਅੱਜ ਹੀ ਕਰਵਾਉਣਾ ਹੈ ਤੁਹਾਨੂੰ, ਐਗਜ਼ਾਮਪਲ ਵੀ ਪੱਕਾ ਦਊਂਗੀ। ਚਲੋ ਅੱਗੇ ਦੇਖਦੇ ਹਾਂ ਸਤਾਰਵਾਂ, ਮੇਰਾ ਪਿੰਡ ਪੁਸਤਕ ਦੀ ਰਚਨਾ ਕਿਸ ਨੇ ਕੀਤੀ ਹੈ? ਵਣਜਾਰਾ ਬੇਦੀ, ਗੁਰਦਿੱਤ ਸਿੰਘ, ਭੁਪਿੰਦਰ ਸਿੰਘ ਖਹਿਰਾ, ਨਾਨਕ ਸਿੰਘ। ਮੇਰਾ ਪਿੰਡ ਪੁਸਤਕ ਦੀ ਰਚਨਾ ਕਿਸ ਨੇ ਕੀਤੀ? ਹਾਂਜੀ, ਸਤਾਰਵੇਂ ਵਾਲਾ ਬੱਚੇ ਹਾਲੇ ਆਪਾਂ ਸਤਾਰਵੇਂ ਦੇ ਵਿੱਚ ਬੀ ਉੱਤਰ ਆ ਗਿਆ, ਗੁਰਦਿੱਤ ਸਿੰਘ, ਬਿਲਕੁਲ ਠੀਕ ਕਿਹਾ, ਇਸ ਦਾ ਉੱਤਰ ਹੋਏਗਾ ਬੀ। ਓਕੇ, ਅਠਾਰਵਾਂ ਦੇਖੋ, ਇਹਨਾਂ ਵਿੱਚੋਂ ਕਿਹੜੀ ਦੰਤ ਕਥਾ ਤਿਆਗ ਦੀ ਭਾਵਨਾ ਦਰਸਾਉਂਦੀ ਹੈ? ਗੋਪੀ ਚੰਦ, ਗੁੱਗਾ ਪੀਰ, ਸੋਹਣੀ ਮਹੀਵਾਲ, ਸਖੀ ਸਰਵਰ। ਹਾਂਜੀ, ਅਠਾਰਵੇਂ ਦੇ ਲਈ ਉੱਤਰ ਕੀ ਹੋਏਗਾ ਜੀ? ਗੂਗਲ ਕਰਕੇ ਨਾ ਦੇਖਿਓ ਬਸ, ਬਾਕੀ ਕੋਈ ਚੱਕਰ ਨਹੀਂ। ਉਹਦੇ ਵਿੱਚੋਂ ਅੱਸੀ ਪਰਸੈਂਟ ਚਾਂਸਸ ਹੁੰਦੇ ਨੇ ਕਿ ਰੋਂਗ ਇਨਫੋਰਮੇਸ਼ਨ ਆ ਸਕਦੀ ਹੈ। ਯੈਸ, ਚਲੋ ਅਠਾਰਵੇਂ ਦੇ ਲਈ ਇਹ ਉੱਤਰ ਆਇਆ, ਵੈਰੀ ਗੁੱਡ। ਇਸ ਦਾ ਉੱਤਰ ਹੋਏਗਾ ਗੋਪੀ ਚੰਦ। ਔਰ ਮਾਹੀਆ ਬਾਰੇ ਜ਼ਰੂਰ ਸੁਣ ਕੇ ਜਾਣਾ, ਡਾਊਟ ਕਲੀਅਰ ਜ਼ਰੂਰ ਕਰਨਾ ਹੈ। ਉੱਨੀਵਾਂ, ਅਮਾਨਵੀ ਪਾਤਰਾਂ ਨਾਲ ਸੰਬੰਧਿਤ ਪਰੰਪਰਾਗਤ ਬਿਰਤਾਂਤ ਹੁੰਦਾ ਹੈ ਮਿੱਥ ਕਥਾ, ਦੰਤ ਕਥਾ, ਪਰੀ ਕਥਾ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਅਮਾਨਵੀ ਪਾਤਰਾਂ ਨਾਲ ਸੰਬੰਧਿਤ, ਹਾਂਜੀ, ਕਿਹੜਾ ਬਿਰਤਾਂਤ ਹੈ? ਉੱਨੀਵੇਂ ਦੇ ਲਈ ਉੱਤਰ ਕਰੋ। ਹੂੰ ਸੀ ਉੱਤਰ ਲਗਾ ਰਹੇ ਹੋ ਜੀ, ਪਰੀ ਕਥਾ, ਬਿਲਕੁਲ ਸਹੀ ਉੱਤਰ ਹੈ, ਇਸ ਦਾ ਉੱਤਰ ਆ ਜਾਏਗਾ ਸੀ। ਅੱਗੇ ਜੀ ਵੀਹਵਾਂ ਪ੍ਰਸ਼ਨ ਦੇਖੋ ਪਲੀਜ਼, ਪਰੀ ਸ਼ਬਦ ਕਿਸ ਭਾਸ਼ਾ ਦਾ ਸ਼ਬਦ ਹੈ? ਲਓ ਸੁਖਦੀਪ ਜੀ, ਤੁਹਾਡਾ ਕੁਐਸਚਨ ਆ ਗਿਆ, ਆਨਸਰ ਕਰੋ ਫਿਰ। ਫਾਰਸੀ, ਸੰਸਕ੍ਰਿਤ, ਅਰਬੀ, ਪੰਜਾਬੀ।
ਵੀਹਵੇਂ ਲਈ ਉੱਤਰ ਆ ਗਿਆ ਜੀ ਏ, ਬਿਲਕੁਲ ਸਹੀ ਹੈ, ਫਾਰਸੀ। ਹੁਣ ਆਪਾਂ ਗੱਲ ਕਰਦੇ ਹਾਂ ਮਾਹੀਏ ਦੀ, ਠੀਕ ਹੈ, ਓਕੇ। ਇਹਦੇ ਬਾਰੇ ਪਹਿਲਾ ਪ੍ਰਸ਼ਨ ਬਣੇਗਾ ਕਿ ਪੱਛਮੀ ਪੰਜਾਬ ਵਿੱਚ ਸਭ ਤੋਂ ਵਧੇਰੇ ਗਾਇਆ ਜਾਣ ਵਾਲਾ ਲੋਕ ਗੀਤ ਕਿਹੜਾ ਹੈ? ਤੁਸੀਂ ਬੋਲੋਗੇ ਮਾਹੀਆ। ਇਹ ਮਾਹੀਆ ਕਿਹੜੇ ਸ਼ਬਦ ਤੋਂ ਬਣਿਆ? ਤੁਹਾਡਾ ਉੱਤਰ ਹੋ ਜਾਏਗਾ ਮਾਹੀ ਤੋਂ। ਮਾਹੀ ਦਾ ਸ਼ਾਬਦਿਕ ਅਰਥ ਕੀ ਹੁੰਦਾ ਸੀ? ਮੱਝਾਂ ਚਾਰਨ ਵਾਲਾ ਜਾਂ ਕਹਿ ਲਓ ਪਾਲੀ, ਠੀਕ ਹੈ। ਇਸ ਤੋਂ ਬਿਨਾ ਮਾਹੀਏ ਦੇ ਰੂਪ ਦੇ ਵਿੱਚ ਦਿਲਬਰ ਨੂੰ, ਮਹਿਬੂਬ ਨੂੰ, ਸੱਜਣ ਨੂੰ, ਮਾਸ਼ੂਕ ਨੂੰ ਉਹਨਾਂ ਦੇ ਪ੍ਰਤੀਕ ਵਜੋਂ ਜਾਣਿਆ ਜਾਣ ਲੱਗ ਗਿਆ ਸੀ, ਰਾਈਟ? ਇਸ ਕਰਕੇ ਮਾਹੀਆ ਆ ਗਿਆ। ਮਾਹੀਏ ਦਾ ਇੱਕ ਹੋਰ ਨਾਮ ਹੁੰਦਾ ਹੈ, ਕੀ ਨਾਮ ਹੁੰਦਾ ਹੈ? ਇਸ ਨੂੰ ਕਿਹਾ ਜਾਂਦਾ ਹੈ ਡੇਢ ਤੁਕ ਦਾ ਗੀਤ, ਠੀਕ ਜੀ। ਇਹ ਬੜਾ ਇੰਪੋਰਟੈਂਟ ਰਹੂਗਾ, ਤਾਂ ਤੁਸੀਂ ਇਹਨੂੰ ਯਾਦ ਰੱਖਣਾ। ਓਕੇ, ਹੁਣ ਆਪਾਂ ਕੀਤਾ ਸੀਗਾ ਕਿ ਤਿੰਨ ਲਾਈਨਾਂ ਦਾ ਹਨਾ ਤੇ ਚਾਰ ਲਾਈਨਾਂ ਦਾ, ਤਾਂ ਜੇਕਰ ਮੇਰੀ ਕਨਫਿਊਜ਼ਨ ਹੈ ਤਾਂ ਹੁਣ ਮੇਰੀ ਦੂਰ ਹੋ ਜੂਗੀ, ਜੇ ਤੁਹਾਡੀ ਹੈ ਤਾਂ ਤੁਹਾਡੀ ਦੂਰ ਹੋ ਜੂਗੀ। ਦੋ ਐਗਜ਼ਾਮਪਲ ਲੈ ਰਹੀ ਹਾਂ। ਪਹਿਲੀ, ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਲੰਘ ਸੋਹਣਿਆ, ਦੁੱਖ ਟੁੱਟਣ ਬਿਮਾਰਾਂ ਦੇ। ਕੀ ਇਹ ਤਿੰਨ ਲਾਈਨਾਂ ਹੈਗੀਆਂ? ਨਹੀਂ। ਦੋ ਪੱਤਰ ਅਨਾਰਾਂ ਦੇ ਇੱਕ ਪੂਰੀ ਲਾਈਨ ਹੈ। ਅਗਲੀਆਂ ਦੋ ਲਾਈਨਾਂ ਜਿਹੜੀਆਂ, ਸਾਡੀ ਗਲੀ ਲੰਘ ਸੋਹਣਿਆ, ਦੁੱਖ ਟੁੱਟਣ ਬਿਮਾਰਾਂ ਦੇ, ਇਹਦੇ ਨਾਲ ਇੱਕ ਲਾਈਨ ਪੂਰੀ ਹੁੰਦੀ ਹੈ, ਤਾਂ ਹੀ ਇਹਨੂੰ ਡੇਢ ਤੁਕੀ ਗੀਤ ਕਿਹਾ ਜਾਂਦਾ ਹੈ। ਤਾਂ ਆਪਾਂ ਇਹਨੂੰ ਤਿੰਨ ਤੁਕਾਂ ਦੇ ਵਿੱਚ ਕਾਊਂਟ ਨਹੀਂ ਕਰ ਸਕਦੇ, ਠੀਕ ਹੈ। ਇੱਕ ਚੀਜ਼ ਹੋ ਗਈ। ਅੱਗੇ ਚੱਲੋ, ਹੁਣ ਆ ਜਾਓ ਸਾਡੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਜਿਹੜਾ ਮਾਹੀ ਹੈ ਜਾਂ ਮਾਹੀ ਹੈ, ਉਹ ਐਕਚੁਅਲੀ ਸੱਜਣ, ਯਾਰ, ਪ੍ਰੀਤਮ ਕੁਝ ਵੀ ਤੁਸੀਂ ਕਹਿ ਸਕਦੇ ਹੋ। ਇਹ ਸਾਡੇ ਲੋਕ ਗੀਤਾਂ ਦਾ ਨਾਇਕ ਹੋਇਆ ਕਰਦਾ ਸੀਗਾ, ਠੀਕ ਹੈ। ਤੇ ਨਾਇਕਾ ਕੌਣ ਹੁੰਦੀ ਸੀ? ਬਾਲੋ, ਯਾਨੀ ਬਾਲੋ ਨਾਇਕਾ ਦੇ ਤੌਰ ਦੇ ਉੱਪਰ ਆ ਗਈ, ਠੀਕ ਜੀ, ਓਕੇ। ਤਾਂ ਐਦਾਂ ਜਿਹੜਾ ਮਾਹੀ ਹੈ ਨਾ, ਉਹ ਜ਼ਿਆਦਾਤਰ ਬਾਲੋ ਯਾਨੀ ਕਿ ਇਸਤਰੀ ਉਹਦੇ ਵੱਲੋਂ ਸੰਬੋਧਿਤ ਕੀਤਾ ਜਾਂਦਾ ਹੈ ਮਰਦ ਨੂੰ, ਯਾਨੀ ਕਿ ਆਪਣੇ ਮਾਹੀਏ ਨੂੰ ਸੰਬੋਧਿਤ ਕੀਤਾ ਜਾਂਦਾ ਹੈ। ਤੇ ਜ਼ਿਆਦਾਤਰ ਇਹਦੇ ਵਿੱਚ ਕਿਸ ਤਰ੍ਹਾਂ ਦੇ ਗੀਤ ਹੁੰਦੇ ਨੇ? ਇਸ ਦੇ ਵਿੱਚ ਹੁੰਦੇ ਨੇ ਜੀ ਵਿਛੋੜੇ ਦੇ ਗੀਤ, ਠੀਕ ਹੈ। ਇਹਦੇ ਵਿੱਚ ਅਧੂਰੀਆਂ ਸਤਰਾਂ ਮਿਲਣਗੀਆਂ, ਮਿਲਣ ਦੀ ਤਾਂਘ ਹੋਏਗੀ ਤੇ ਬਿਰਹਾ ਦੇ ਜਜ਼ਬੇ ਦੀ ਵੀ ਪ੍ਰਧਾਨਤਾ ਹੋਏਗੀ। ਜਿਵੇਂ ਕਿ ਲਾਈਨ ਹੈ ਜੀ, ਲੰਮੀਆਂ ਰਾਤਾਂ ਨੇ ਉਮਰਾਂ ਮੁੱਕ ਜਾਣੀਆਂ, ਨਹੀਂ ਉਹ ਮੁੱਕਣੀਆਂ ਬਾਤਾਂ ਨੇ। ਫਿਰ ਮੁੱਕਣੀਆਂ ਰਾਤਾਂ ਨੇ, ਦੁਨੀਆ 'ਚ ਸਭ ਸੋਹਣੇ, ਦਿਲ ਮਿਲੇ ਦੀਆਂ ਬਾਤਾਂ ਨੇ। ਤਾਂ ਇੱਦਾਂ ਇਹਦੇ ਵਿੱਚ ਵਿਸ਼ੇਸ਼ ਜਿਹੜੀਆਂ ਧੁਨਾਂ ਹੁੰਦੀਆਂ ਨੇ ਉਹਨਾਂ ਨੂੰ ਐਡ ਕੀਤਾ ਜਾਂਦਾ ਹੈ। ਇਹਦੇ ਵਿੱਚ ਢੋਲਕੀ, ਪਰਾਤ ਵਗੈਰਾ ਜਿਹੜੇ ਲੋਕ ਸਾਜ਼ ਹੈ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ ਜੀ, ਓਕੇ। ਤੇ ਇਹਦੇ ਵਿੱਚ ਪਸ਼ੂ ਚਾਰਦੇ ਹੋਏ, ਹਲ ਵਾਹੁੰਦੇ ਹੋਏ ਗੱਭਰੂ ਦਿਖਾਏ ਜਾਂਦੇ ਹੈ, ਤ੍ਰਿੰਜਣਾ ਕੱਤਦੀਆਂ ਮੁਟਿਆਰਾਂ ਦਿਖਾਈਆਂ ਜਾਂਦੀਆਂ ਜਿਹੜੀਆਂ ਕਿ ਇਹਨੂੰ ਆਮ ਤੌਰ ਤੇ ਗਾਉਂਦੀਆਂ, ਠੀਕ ਜੀ, ਓਕੇ।
ਹੂੰ ਬੜੇ ਵਧੀਆ ਵਧੀਆ ਮਾਹੀ ਆ ਰਹੇ ਤੁਹਾਡੇ ਵੱਲੋਂ, ਵੈਰੀ ਗੁੱਡ। ਚਲੋ ਠੀਕ ਹੈ ਜੀ, ਹੁਣ ਆਪਾਂ ਕੱਲ ਮਿਲਾਂਗੇ ਬੱਚਾ ਨੌਂ ਵਜੇ ਸੇਮ ਟਾਈਮ ਤੇ ਸੇਮ ਚੈਨਲ ਤੇ ਸਾਡੇ ਮੌਕ ਟੈਸਟ ਦੀ ਸੀਰੀਜ਼ ਦੇ ਵਿੱਚ ਦਸਵੇਂ ਚੈਪਟਰ ਦੇ ਉੱਪਰ, ਠੀਕ ਹੈ ਜੀ। ਐਂਡ ਪਲੀਜ਼ ਸਾਰੇ ਜਣੇ ਚੰਗੀ ਤਰ੍ਹਾਂ ਆਪਣੀ ਤਿਆਰੀ ਕਰਨੀ ਸਟਾਰਟ ਕਰ ਦਿਓ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਪੀ ਟੈਟ ਹੋ ਗਿਆ ਉਸ ਤੋਂ ਬਾਅਦ ਪੂਰੇ ਚਾਂਸਸ ਨੇ ਕਿ ਸਾਡੇ ਮਾਸਟਰ ਕੇਡਰ ਦੀ ਐਡ ਆ ਜੂਗੀ, ਤੇ ਆਪਾਂ ਬੱਚੇ ਐਡ ਦੀ ਵੇਟ ਕਰਨੀ ਵੀ ਕਿਉਂ ਹੈ, ਠੀਕ ਹੈ ਜੀ। ਤਾਂ ਪਲੀਜ਼ ਇਸ ਚੀਜ਼ ਨੂੰ ਸੀਰੀਅਸਲੀ ਲਓ, ਆਪਣੀ ਤਿਆਰੀ ਕਰਨੀ ਸਟਾਰਟ ਕਰ ਦਿਓ। ਬੱਚੇ ਮੈਨੂੰ ਆਰਟ ਕਰਾਫਟ ਦੇ ਪੇਪਰ ਬਾਰੇ ਕੁਝ ਨਹੀਂ ਪਤਾ, ਇਸ ਕਰਕੇ ਇਹਦੇ ਬਾਰੇ ਮੈਂ ਤੁਹਾਨੂੰ ਕੋਈ ਇਨਫੋ ਨਹੀਂ ਦੇ ਸਕਦੀ ਪ੍ਰੀਤ ਜੀ। ਓਕੇ, ਮੈਨੂੰ ਲੱਗਦਾ ਸ਼ਾਇਦ ਮੈਂ ਫਿਰ ਟੈਲੀਗ੍ਰਾਮ ਤੇ ਪਾਣਾ ਨਾ ਭੁੱਲ ਗਈ ਹੋਵਾਂ ਕਿ ਅੱਜ ਤੋਂ ਕਲਾਸ ਹੈ, ਪਰ ਅੱਜ ਮੈਂ ਸ਼ੇਅਰ ਕੀਤਾ ਸੀ ਲਿੰਕ ਜ਼ਰੂਰ, ਹਨਾ, ਕੀਤਾ ਦੋ ਤਿੰਨ ਮਿੰਟ ਪਹਿਲਾਂ ਹੀ ਸੀਗਾ ਫਾਈਨਲੀ। ਹਾਂ ਚਲੋ ਓਕੇ ਜੀ, ਮਿਲਦੇ ਹਾਂ ਫਿਰ ਆਪਾਂ ਕੱਲ ਨੌਂ ਵਜੇ। Thank you so very much, good night everybody, take care, bye bye.